ਬੱਚੋ, ਜਦੋਂ ਤੁਸੀਂ ਸਕੂਲ ਆਉਣੇ ਹੋ ਤਾਂ ਤੁਸੀਂ ਆਪਣੇ ਬਸਤੇ ਦੇ ਵਿੱਚ ਕੀ ਲੈ ਕੇ ਆਉਣੇ ਹੋ? ਕਿਤਾਬਾਂ। ਤੁਸੀਂ ਆਪਣਾ ਪਾਠ ਕਿਸ ਦੇ ਵਿੱਚੋਂ ਪੜ੍ਹਦੇ ਹੋ? ਵੈਰੀ ਗੁੱਡ, ਕਿਤਾਬ ਦੇ ਵਿੱਚੋਂ। ਆਓ ਬੱਚੋ, ਅੱਜ ਆਪਾਂ ਮੇਰੀ ਕਿਤਾਬ ਬਾਰੇ ਇੱਕ ਪ੍ਰਸਤਾਵ ਕਰੀਏ। ਕਿਤਾਬਾਂ ਗਿਆਨ ਦਾ ਭੰਡਾਰ ਹੁੰਦੀਆਂ ਹਨ। ਕਿਤਾਬਾਂ ਗਿਆਨ ਦਾ ਭੰਡਾਰ ਹੁੰਦੀਆਂ ਹਨ। ਕਿਤਾਬਾਂ ਗਿਆਨ ਦਾ ਭੰਡਾਰ ਹੁੰਦੀਆਂ ਹਨ। ਮੈਨੂੰ ਕਿਤਾਬਾਂ ਪੜ੍ਹਨ ਦਾ ਬਹੁਤ ਸ਼ੌਂਕ ਹੈ। ਮੈਨੂੰ ਕਿਤਾਬਾਂ ਪੜ੍ਹਨ ਦਾ ਬਹੁਤ ਸ਼ੌਂਕ ਹੈ। ਮੇਰੇ ਕੋਲ ਬਹੁਤ ਸਾਰੀਆਂ ਕਿਤਾਬਾਂ ਵੀ ਹਨ। ਮੇਰੇ ਕੋਲ ਬਹੁਤ ਸਾਰੀਆਂ ਕਿਤਾਬਾਂ ਵੀ ਹਨ, ਪਰ ਮੈਨੂੰ ਵਾਤਾਵਰਣ ਵਿਸ਼ੇ ਦੀ ਕਿਤਾਬ ਸਭ ਤੋਂ ਜ਼ਿਆਦਾ ਪਸੰਦ ਹੈ। ਕਿਸ ਦੀ? ਵਾਤਾਵਰਣ ਵਿਸ਼ੇ ਦੀ। ਇਸ ਦਾ ਨਾਮ ਮੇਰੀ ਦੁਨੀਆ ਹੈ। ਇਸ ਦਾ ਨਾਮ ਮੇਰੀ ਦੁਨੀਆ ਹੈ। ਇਸ ਦੀ ਛਪਾਈ ਬਹੁਤ ਵਧੀਆ ਹੈ। ਇਸ ਵਿੱਚ ਰੰਗੀਨ ਫੋਟੋਆਂ ਵੀ ਹਨ। ਇਸ ਵਿੱਚ ਰੰਗੀਨ ਫੋਟੋਆਂ ਵੀ ਹਨ। ਇਹ ਕਿਤਾਬ ਮੈਨੂੰ ਆਪਣੇ ਆਲੇ ਦੁਆਲੇ ਨਾਲ ਜੋੜਦੀ ਹੈ। ਇਸ ਕਿਤਾਬ ਇਹ ਕਿਤਾਬ ਮੈਨੂੰ ਸਕੂਲ ਵਿੱਚੋਂ ਦਿੱਤੀ ਗਈ ਸੀ। ਇਸ ਵਿੱਚ ਬਾਈ ਪਾਠ ਹਨ। ਇਸ ਵਿੱਚ ਬਾਈ ਪਾਠ ਹਨ। ਮੈਂ ਇਸ ਨੂੰ ਰੋਜ਼ ਪੜ੍ਹਦਾ ਹਾਂ। ਇਹ ਕਿਤਾਬ ਨੂੰ ਪੜ੍ਹ ਕੇ ਮੈਨੂੰ ਬਹੁਤ ਆਨੰਦ ਆਉਂਦਾ ਹੈ। ਬੱਚੋ, ਉਮੀਦ ਹੈ ਤੁਹਾਨੂੰ ਮੇਰੀ ਕਿਤਾਬ ਦਾ ਪ੍ਰਸਤਾਵ ਸਮਝ ਆਇਆ ਹੋਵੇਗਾ। ਤੁਸੀਂ ਸਾਰੇ ਬੱਚਿਆਂ ਨੇ ਇਸ ਨੂੰ ਕਾਪੀ ਤੇ ਲਿਖਣਾ ਤੇ ਯਾਦ ਕਰਨਾ ਹੈ। ਧੰਨਵਾਦ।